ਅਰਥਾਤੇ ਪਾਕਿਸਤਾਨ ਦੇ ਵਿਗੜੇ ਹਾਲਾਤਾਂ ਦਾ ਅਸਰ ਵਿਦਿਆਰਥੀਆਂ ਦੀ ਪੜ੍ਹਾਈ ਉੱਤੇ ਵੀ ਪਿਆ ਰਿਹਾ ਹੈ। ਇੱਕ ਪਾਸਤਾ ਪੰਜਾਬ ਦੀ ਵੀ ਸਰਕਾਰ ਦੇ ਵੱਲੋਂ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਉੱਥੇ ਹੀ ਦੂਸਰੇ ਪਾਸੇ ਹੁਣ ਬਾਹਰਲੇ ਸੂਬਿਆਂ ਅਤੇ ਦੇਸ਼ਾਂ ਤੋਂ ਪੜਨ ਆਏ ਵਿਦਿਆਰਥੀ ਵੀ ਆਪਣੀ ਪੜ੍ਹਾਈ ਛੱਡ ਕੇ ਆਪਣੇ ਆਪਣੇ ਘਰ ਨੂੰ ਜਾਣ ਲੱਗੇ ਨੇ। ਇਹ ਤਸਵੀਰਾਂ ਲੁਧਿਆਣਾ ਦੇ ਬੱਸ ਸਟੈਂਡ ਦੀਆਂ ਨੇ ਜਿੱਥੇ ਕਿ ਸਿਟੀ ਯੂਨੀਵਰਸਿਟੀ ਚ ਪੜਨ ਆਏ ਵਿਦਿਆਰਥੀ ਹੋਸਟਲ ਖਾਲੀ ਕਰ ਆਪੋ ਆਪਣੇ ਘਰ ਜਾ ਰਹੇ ਨੇ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਪਰਿਵਾਰ ਵੱਲੋਂ ਲਗਾਤਾਰ ਫੋਨ ਕਰਕੇ ਉਹਨਾਂ ਦਾ ਹਾਲਚਲ ਪੁੱਛਿਆ ਜਾ ਰਿਹਾ ਹੈ ਅਤੇ ਪਰਿਵਾਰ ਉਹਨਾਂ ਨੂੰ ਵਾਪਸ ਬੁਲਾ ਰਿਹਾ ਹੈ। ਕੋ ਅਭੀ ਮਤਲਬ ਜੈਸੇ ਯਹਾਂ ਪੇ ਕਾਫੀ ਟੈਂਸ ਚੱਲ ਰਹਾ ਮੋਲ ਤੋਂ ਘਰ ਸੇ ਫੋਨ ਵਗੈਰਾ ਆ ਰਹੇ ਹਨ। ਘਰ ਸੇ ਫੋਨ ਸਵੇਰ ਸੇ ਹੀ ਆਤਾ ਹੈ ਸਵੇਰ ਸੇ ਸ਼ਾਮ ਤੱਕ ਜਦ ਤੱਕ ਨਾ ਸੋ ਜਾਓ ਤਦ ਤੱਕ ਫੋਨ ਆਤਾ ਰਹਤਾ ਹੀ ਹੈ। ਹੂੰ। डर का माहौल बना हुआ है इसलिए सारे घर से फ़ोन कर रहे हैं तो आप भी गए हैं पे वापस कल ही से पूरा आधे आधे से ज़्यादा हॉस्टल खाली हो चुका है कल ही से कली सारे स्टूडेंट डरे हुए हैं मणिपुर के साइड के सारे स्टूडेंट चले गए साउथ के भी कितने चले गए नेपाल के भी कुछ कल गए और आज तो ज़्यादा ही जा रहे हैं हाँ जी हाँ जी नेपाल हम लोग लुम्बिनी साइड से है हम लोग हाँ जी हाँ जी बॉर्डर साइड के ही है तो जब जैसे जो माहौल बना हुआ है तो कोई कॉलेज की तरफ से तो कॉलेज तो से पहले बोला गया ये बोला गया था हम लोगों को कि अभी आप लोग सेफ हो इधर पर कल थोड़ा सा नोटिस ये आया कि आप अगर घर जाना चाहते हो तो जाओ और हमारा एम एग्ज़ाम था जो अभी कल ही डेट आया कि वो पोस्टपोन्ड हो गया हाँ जी हाँ जी और अगर माहौल इससे भी ज़्यादा गड़बड़ हो रहा है तो एग्ज़ाम हो सकता है ऑनलाइन भी हो जाए हाँ इसलिए हम लोग घर जाए डरे होंगे पे घर वाले बहुत डरे हुए हैं बौन बौन करते वो हाँ हाँ सुबह से ही फोन आता ही रहता है दोबारा माहौल ठीक हो गया तो हम लोग फिर एग्जाम देने आएंगे अगर माहौल अच्छा रहा तो अगर नहीं अच्छा रहा तो हम लोग फिर ऑनलाइन भी हो सकता है हमारा एग्जाम हाँ घर से तो फोन आते हैं थोड़ा डर का माहौल है इसलिए हम जा रहे हैं घर हाँ वापस जा रहे हैं ट्रेन तो है है? में तो बहुत भीड़ चल रही है वो इसीलिए हम बस से जा रहे हैं हाँ घर वाले तो डरे ही हैं फ़ोन करते हैं कि आ जाओ घर आ जाओ

ਭਾਜੀ ਬਹੁਤ ਯਾਨਕਿ ਸਟੂਡੈਂਟ ਆ ਰਹੇ ਆ ਜਦੋਂ ਲੜਾਈ ਦਾ ਮਾਹੌਲ ਹੋਇਆ ਉਹ ਤੋਂ ਡਰਦੇ ਜਾ ਰਹੇ ਆ ਜਿਵੇਂ ਨੇਪਾਲ ਦੇ ਆ ਯੂਪੀ ਦੇ ਆ ਜੰਮੂ ਦੇ ਆ ਹਰ ਸਟੇਟ ਲਈ ਆ ਯਾਨਕਿ ਬੱਚੇ ਇੱਥੇ ਪੜ੍ਹਦੇ ਆ ਜੀ ਉਹ ਡਰ ਦਾ ਮਾਹੌਲ ਬਣਿਆ ਕਰਕੇ ਜਾ ਰਹੇ ਆ ਬਹੁਤ ਕਿੰਨੇ ਪਹਿਲਾਂ ਕਿੰਨੇ ਗਏ ਆ ਤੇ ਹੁਣ ਕਿੰਨੇ ਗਏ ਪਹਿਲਾਂ ਘੱਟ ਸੀ ਭਾਜੀ ਕੱਲ ਸ਼ਾਮ ਦਾ ਯਾਨਕਿ ਬਹੁਤ ਜ਼ਿਆਦਾ ਜਾ ਰਹੇ ਆ ਕੱਲ ਸ਼ਾਮ ਦਾ ਬਹੁਤ ਜ਼ਿਆਦਾ ਡਰ ਪੈ ਗਿਆ ਕਿਉਂਕਿ ਪਰਸੋਂ ਦਾ ਜਿਹੜਾ ਅਟੈਕ ਹੋਇਆ ਵਾ ਉਹਦੇ ਕਰਕੇ ਜ਼ਿਆਦਾ ਹੋਇਆ ਜਿਵੇਂ ਜਲੰਧਰ ਤੇ ਜੰਮੂ ਪਠਾਨਕੋਟ ਹੋਇਆ ਉਹਦੇ ਕਰਕੇ ਹੋ ਰਹੀ ਚਾਲ ਹੈ ਲੱਗਦਾ ਕੱਲ ਵੀ ਗੋਲੀਬਾਰੀ ਹੋਈ ਐ ਸੋ ਲੱਗਦਾ ਵੀ ਜਿਹੜੇ ਮਾਪੇ ਐ ਨਾ ਬੱਚੇ ਵੀ ਡਰੇ ਹੋਏ ਆ ਕਿ ਤਰ੍ਹਾਂ ਲੱਗਦੇ ਹਾਂਜੀ ਡਰੇ ਹੋਏ ਆ ਤਾਂ ਹੀ ਤਾਂ ਵੀ ਬੱਚੇ ਵੀ ਜ਼ਿਆਦੇ ਆ ਮਾਪੇ ਰੋਇ ਫੋਨ ਕਰਦੇ ਆ ਕਾਲ ਬਲੈਂਕ ਕਰਕੇ ਇਹਨਾਂ ਨੂੰ ਬੁਲਾ ਰਹੇ ਆ ਜੀ ਇੱਥੇ ਆ ਕੇ ਬੱਚੇ ਦੱਸਦੇ ਆ ਸਪਈ ਸਾਨੂੰ ਛੇਤੀ ਤੋਂ ਛੇਤੀ ਭੇਜੋ ਇਹਨਾਂ ਦੇ ਘਰੋਂ ਫੋਨ ਆ ਰਹੇ ਆ ਜੀ ਕੋਸ਼ ਦਿੱਲੀ ਜਾ ਰਹੇ ਆ ਦਿੱਲੀ ਦੇ ਜ਼ਿਆਦਾ ਸਟੂਡੈਂਟ ਆ ਜੀ ਜੰਮੂ ਤੋਂ ਦਿੱਲੀ ਦੇ ਆਏ ਆ ਕੋਈ ਦਿੱਲੀ ਜਾ ਰਹੇ ਹਾਂ ਜੀ ਸਾਡੇ ਕੋਲ 38 ਕਿਸ ਵਾਰੀਆਂ ਬੈੰਦੀਆਂ 40 ਦੇ ਚੋ ਯਾਨੀ ਕਿ ਗੱਡੀ ਇੱਕ ਜੋ ਜਾਂਦੀ ਆ ਬਾਕੀ ਹੋਰ ਕੰਪਨੀ ਨੇ ਕਈ ਜਾਂਦੀਆਂ ਗੱਡੀ ਅੱਗੇ ਨਾਲ ਫਰਕ ਆ ਜੀ ਜ਼ਿਆਦਾ ਜਾ ਰਹੇ ਆ ਜੰਮੂ ਦੇ ਜਾ ਰਹੇ ਆ ਠੀਕ ਹੈ ਪੀ ਪੁਸਤਕ ਉਚ ਨਹੀਂ ਰਹੀ ਜੀ ਜਿਸ ਤਰ੍ਹਾਂ ਕੱਲ ਕਹਿ ਰਹੇ ਸੀ ਕਿ ਡੀ ਸੀ ਸਾਹਿਬ ਨੇ ਆਰਡਰ ਕੀਤੇ ਹੈ ਉਸ ਤੋਂ ਬਾਅਦ ਸਟੂਡੈਂਟਸ ਦਾ ਬਹੁਤ ਜਣਾ ਹੋ ਗਿਆ ਕਸ਼ਮੀਰੀ ਸਟੂਡੈਂਟਸ ਜਿੰਨਾ ਵੀ ਹੈ ਕੱਲ ਬਹੁਤ ਜ਼ਿਆਦਾ ਨਿਕਲਦੀ ਕੋਸ਼ਿਸ਼ ਕੀਤੀ ਉਹਨਾਂ ਨੇ ਕੁਝ ਲੋਕ ਆਤੇ ਰਾਤ ਦੇ ਪੈਂਡਿੰਗ ਵੀ ਹੈ ਉਹ ਵੀ ਅੱਜ ਜਾਣ ਦੀ ਕੋਸ਼ਿਸ਼ ਕਰ ਰਹੇ ਕੋਈ ਟੈਕਸੀਆਂ ਆ ਨਹੀਂ ਦਿਲ ਰਹੇ ਕੋਈ ਬੱਸਿਸ ਵਗੈਰਾ ਜੀ 100% ਹੀ ਫਰਕ ਪੈ ਗਿਆ ਜੀ ਕੁਝ ਵੀ ਨਹੀਂ ਸੀ ਦਾ ਦੋ ਦਿਨ ਪਹਿਲਾਂ ਤਾਂ ਕੁਝ ਵੀ ਨਹੀਂ ਸੀ ਇੱਥੇ ਸਟੂਡੈਂਟਸ ਹੈ ਹੀ ਨਹੀਂ ਸੀ ਬਿਲਕੁਲ ਵੀ ਨਹੀਂ ਸੀ ਹੁਣ ਨਿਕਲੇ ਆ ਜੀ ਜਿਸ ਤਰ੍ਹਾਂ ਆਰਡਰ ਹੋਏ ਆ ਤਾਂ ਬਹੁਤ ਜ਼ਿਆਦਾ ਸਟੂਡੈਂਟਸ ਕਬਰਾਇਦਾ ਬਿਲਕੁਲ ਹੀ ਹੋਏ ਉਹ ਕਹਿੰਦੇ ਵੀ ਆਪਣੇ ਘਰੇ ਪਹੁੰਚ ਜੀਏ ਕਬਰਾਇਦਾ ਉਹ ਹੀ ਆ ਪਾਕਿਸਤਾਨ ਅਤੇ ਭਾਰਤ ਦੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਹਰ ਪਾਸੇ ਡਰ ਦਾ ਮਾਹੌਲ ਹੈ ਚਾਹੇ ਵਿਦਿਆਰਥੀ ਹੋਣ ਵਪਾਰੀ ਹੋਣ ਜਾਂ ਫਿਰ ਆਮ ਲੋਕ ਹੋਣ ਹੁਣ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਹ ਹਾਲਾਤ ਕਦੋਂ ਸੁਧਰਣਗੇ ਅਤੇ ਮੋੜ ਤੋਂ ਵਿਦਿਆਰਥੀਆਂ ਦੀ ਪੜ੍ਹਾਈ ਕਦੋਂ ਚਾਲੂ ਹੋਵੇਗੀ ਲੁਧਿਆਣਾ ਤੋਂ ਵਰਿੰਦਰ ਥਿੰਦ ਦੀ ਰਿਪੋਰਟ ਈਟੀਵੀ ਭਾਰਤ